ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਡੇ ਦਰਸ਼ਕਾਂ, ਮੈਂ ਮਨਜੀਤ ਸਿੰਘ। ਅੱਜ Rupnagar ਜ਼ਿਲ੍ਹਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਤਹਿਤ ਨਸ਼ੇ ਵਾਲੇ ਹੌਟਸਪੌਟ ਥਾਵਾਂ ਦੇ ਉੱਤੇ ਜਿਹੜਾ ਕਿ ਜਾ ਕੇ ਚੈਕਿੰਗ ਕੀਤੀ ਗਈ। ਇਸ ਦੌਰਾਨ ਜਿਹੜਾ ਕਿ Rupnagar ਦੇ ਐਸਪੀ ਅਰਵਿੰਦ ਕੁਮਾਰ ਮੀਨਾ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ ਅਰਵਿੰਦ ਕੁਮਾਰ ਮੀਨਾ।
ਅੱਜ ਅਸੀਂ ਰੋਪੜ ਜ਼ਿਲ੍ਹੇ ਦੇ ਜਿੰਨੇ ਵੀ ਡਰੱਗ ਹੌਟ ਸਪੌਟ ਹੈ ਤੇ ਸੰਵੇਦਨਸ਼ੀਲ ਖੇਤਰ ਹੈਗੇ, ਉੱਥੇ ਅੱਜ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਅਸੀਂ ਦਸ ਡੀਐਸਪੀ ਤੇ ਤਿੰਨ ਐਸਪੀ ਤੇ ਸਭੀ ਐਸਐਚਓ ਸਾਹਿਬਾਨ ਤੇ ਨਾਲ ਹੀ ਅਰਾਊਂਡ ਦੋ ਸੌ ਪੁਲਿਸ ਪਰਸਨਲ ਇਸ ਕਾਸੋ ਆਪਰੇਸ਼ਨ ਵਿੱਚ ਸ਼ਾਮਿਲ ਹੈਗੇ। ਇਸ ਦੇ ਵਿੱਚ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਕਰ ਰਹੇ ਹੈਗੇ। ਉੱਥੇ ਜਿੰਨੇ ਵੀ ਸ਼ੱਕੀ ਵਿਅਕਤੀ ਤੇ ਵਹੀਕਲ ਹੈ, ਉਹਨਾਂ ਨੂੰ ਚੈੱਕ ਕਰ ਰਹੇ ਹੈਗੇ। ਇਸ ਦੇ ਤਹਿਤ ਅਸੀਂ ਆਪਣਾ ਜਿਹੜਾ ਪੰਜਾਬ ਪੁਲਿਸ ਦਾ ਪਾਇਸ ਐਪ ਹੈਗਾ, ਉਸ ਦੀ ਹੈਲਪ ਦੇ ਨਾਲ ਤੇ ਖੋਜ ਐਪ ਹੈਗਾ ਤੇ ਈ ਵਾਹਨ ਐਪ ਹੈ, ਉਸ ਦੀ ਸਹਾਇਤਾ ਦੇ ਨਾਲ ਜਿੰਨੇ ਵੀ ਸ਼ੱਕੀ ਵਿਅਕਤੀ ਜਾਂ ਵਹੀਕਲ ਮਿਲਦੇ ਆ, ਉਹਨਾਂ ਨੂੰ ਚੈੱਕ ਕਰ ਰਹੇ ਹੈਗੇ ਤੇ ਵਹੀਕਲ ਅਗਰ ਜਿਸ ਦੇ ਪਾਸ ਕੋਈ ਆਪਣੇ ਕਾਗਜ਼ ਵਗੈਰਾ ਨਹੀਂ ਹੈਗੇ ਤਾਂ ਉਹਨਾਂ ਨੂੰ ਇੰਪਾਊਂਡ ਵੀ ਕਰ ਰਹੇ ਹੈਗੇ। ਇਸ ਤੋਂ ਇਲਾਵਾ ਜਿੰਨੇ ਵੀ ਮਾੜੇ ਅਨਸਰ ਹੈਗੇ, ਉਹਨਾਂ ਨੂੰ ਉਹਨਾਂ ਨੂੰ ਵੀ ਵੈਰੀਫਾਈ ਕਰ ਰਹੇ ਕਿ ਹੁਣ ਉਹ ਅੱਜ ਕੱਲ੍ਹ ਕੀ ਕਰ ਰਹੇ ਹੈਗੇ। ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ, ਜੇਕਰ ਕੋਈ ਵਿਅਕਤੀ ਨਸ਼ਾ ਤਸਕਰਾਂ ਦੇ ਖਿਲਾਫ ਜਾਂ ਜਿਹੜਾ ਬੰਦਾ ਨਸ਼ਾ ਕਰਦਾ ਹੈ ਉਸ ਦੀ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਹੈ, ਤਾਂ ਉਹ ਪੰਜਾਬ ਪੁਲਿਸ ਦਾ ਇੱਕ WhatsApp chatbot ਬਣਿਆ ਹੋਇਆ ਹੈ, ਉਸ ਦੇ ਉੱਪਰ ਦੇ ਸਕਦਾ ਹੈ, ਜਿਸ ਦਾ ਨੰਬਰ ਹੈਗਾ nine seven seven nine one double zero two double zero। ਜੇ ਜੋ ਵੀ ਵਿਅਕਤੀ ਇਸ ਦੇ ਉੱਪਰ ਆਪਣੀ ਇਨਫੋਰਮੇਸ਼ਨ ਦੇਗਾ, ਉਸ ਦਾ ਨਾਮ ਤੇ ਪਤਾ ਗੁਪਤ ਰੱਖਿਆ ਜਾਂਦਾ ਹੈ।
ਤੇ ਅੱਜ ਕੋਈ ਰਿਕਵਰੀ ਵਗੈਰਾ ਹੋਈ ਸਰ, ਜਿਹੜਾ ਡਿਸਟ੍ਰਿਕਟ ਦੇ ਵਿੱਚ ਤੁਹਾਡਾ ਆਪਰੇਸ਼ਨ ਚੱਲਿਆ ਉਹਦੇ ਤਹਿਤ?
ਜਿਹੜੀ ਵੀ ਰਿਕਵਰੀ ਵਗੈਰਾ ਕੋਈ ਵੀ ਹੋਏਗੀ, ਉਸ ਦੀ ਇਨਫੋਰਮੇਸ਼ਨ ਤੁਹਾਡੇ ਨਾਲ ਵੱਖਰੇ ਤੌਰ ਤੇ ਸਾਂਝੀ ਕਰਤੀ ਜਾਏਗੀ। ਸ਼ਾਮ ਤੱਕ ਤੁਹਾਡੇ ਨਾਲ ਉਹ ਪ੍ਰੈਸ ਬਰੀਫ ਦੇ ਥਰੂ ਸਾਂਝੀ ਕਰਤੀ ਜਾਏਗੀ।
ਐਸਪੀ ਅਰਵਿੰਦ ਕੁਮਾਰ ਮੀਨਾ ਨੇ ਕਿਹਾ ਕਿ ਅੱਜ ਕਾਸੋ ਆਪਰੇਸ਼ਨ ਦੇ ਤਹਿਤ ਵੱਡੇ ਪੱਧਰ ਤੇ ਜਿਹੜਾ ਕਿ ਜ਼ਿਲ੍ਹਾ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਜਿਹੜੀ ਸਰਚ ਅਭਿਆਨ ਤੇ ਚੈਕਿੰਗ ਕੀਤੀ ਗਈ, ਨਾਕੇਬੰਦੀ ਕੀਤੀ ਗਈ। ਇਸ ਦੌਰਾਨ ਜਿਹੜੇ ਕਿ ਦਸ ਡੀਐਸਪੀ, ਤਿੰਨ ਐਸਪੀ ਤੇ ਵੱਖ-ਵੱਖ ਥਾਣਿਆਂ ਦੇ ਜਿਹੜੇ ਐਸਐਚਓ ਇਹਨਾਂ ਆਪਰੇਸ਼ਨ ਦੇ ਵਿੱਚ ਸ਼ਾਮਲ ਰਹੇ। ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਨੂੰ ਨਹੀਂ ਬਖਸ਼ਿਆ ਜਾਵੇਗਾ ਅਤੇ ਲਗਾਤਾਰ ਇਹ ਜਿਹੜੀ ਚੈਕਿੰਗ ਹੈ ਇਸ ਅਭਿਆਨ ਦੇ ਦੌਰਾਨ ਕੀਤੀ ਜਾਵੇਗੀ। Rupnagar ਤੋਂ Dainik Savera Manjeet Singh ਦੀ ਖਾਸ। ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਡੇ ਦਰਸ਼ਕਾਂ, ਮੈਂ ਮਨਜੀਤ ਸਿੰਘ। ਅੱਜ Rupnagar ਜ਼ਿਲ੍ਹਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਤਹਿਤ ਨਸ਼ੇ ਵਾਲੇ ਹੌਟਸਪੌਟ ਥਾਵਾਂ ਦੇ ਉੱਤੇ ਜਿਹੜਾ ਕਿ ਜਾ ਕੇ ਚੈਕਿੰਗ ਕੀਤੀ ਗਈ। ਇਸ ਦੌਰਾਨ ਜਿਹੜਾ ਕਿ Rupnagar ਦੇ ਐਸਪੀ ਅਰਵਿੰਦ ਕੁਮਾਰ ਮੀਨਾ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ ਅਰਵਿੰਦ ਕੁਮਾਰ ਮੀਨਾ।
ਅੱਜ ਅਸੀਂ ਰੋਪੜ ਜ਼ਿਲ੍ਹੇ 'ਚ ਜਿੰਨੇ ਵੀ ਡਰੱਗ ਹੌਟ ਸਪੌਟ ਹੈ ਤੇ ਸੰਵੇਦਨਸ਼ੀਲ ਖੇਤਰ ਹੈਗੇ, ਉੱਥੇ ਅੱਜ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਅਸੀਂ ਦਸ ਡੀਐਸਪੀ ਤੇ ਤਿੰਨ ਐਸਪੀ ਤੇ ਸਭੀ ਐਸਐਚਓ ਸਾਹਿਬਾਨ ਤੇ ਨਾਲ ਹੀ ਅਰਾਊਂਡ ਦੋ ਸੌ ਪੁਲਿਸ ਪਰਸਨਲ ਇਸ ਕਾਸੋ ਆਪਰੇਸ਼ਨ ਵਿੱਚ ਸ਼ਾਮਿਲ ਹੈਗੇ। ਇਸ ਦੇ ਵਿੱਚ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਕਰ ਰਹੇ ਹੈਗੇ। ਉੱਥੇ ਜਿੰਨੇ ਵੀ ਸ਼ੱਕੀ ਵਿਅਕਤੀ ਤੇ ਵਹੀਕਲ ਹੈ, ਉਹਨਾਂ ਨੂੰ ਚੈੱਕ ਕਰ ਰਹੇ ਹੈਗੇ। ਇਸ ਦੇ ਤਹਿਤ ਅਸੀਂ ਆਪਣਾ ਜਿਹੜਾ ਪੰਜਾਬ ਪੁਲਿਸ ਦਾ ਪਾਇਸ ਐਪ ਹੈਗਾ, ਉਸ ਦੀ ਹੈਲਪ ਦੇ ਨਾਲ ਤੇ ਖੋਜ ਐਪ ਹੈਗਾ ਤੇ ਈ ਵਾਹਨ ਐਪ ਹੈ, ਉਸ ਦੀ ਸਹਾਇਤਾ ਦੇ ਨਾਲ ਜਿੰਨੇ ਵੀ ਸ਼ੱਕੀ ਵਿਅਕਤੀ ਜਾਂ ਵਹੀਕਲ ਮਿਲਦੇ ਆ, ਉਹਨਾਂ ਨੂੰ ਚੈੱਕ ਕਰ ਰਹੇ ਹੈਗੇ ਤੇ ਵਹੀਕਲ ਅਗਰ ਜਿਸ ਦੇ ਪਾਸ ਕੋਈ ਆਪਣੇ ਕਾਗਜ਼ ਵਗੈਰਾ ਨਹੀਂ ਹੈਗੇ ਤਾਂ ਉਹਨਾਂ ਨੂੰ ਇੰਪਾਊਂਡ ਵੀ ਕਰ ਰਹੇ ਹੈਗੇ। ਇਸ ਤੋਂ ਇਲਾਵਾ ਜਿੰਨੇ ਵੀ ਮਾੜੇ ਅਨਸਰ ਹੈਗੇ, ਉਹਨਾਂ ਨੂੰ ਉਹਨਾਂ ਨੂੰ ਵੀ ਵੈਰੀਫਾਈ ਕਰ ਰਹੇ ਕਿ ਹੁਣ ਉਹ ਅੱਜ ਕੱਲ੍ਹ ਕੀ ਕਰ ਰਹੇ ਹੈਗੇ। ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ, ਜੇਕਰ ਕੋਈ ਵਿਅਕਤੀ ਨਸ਼ਾ ਤਸਕਰਾਂ ਦੇ ਖਿਲਾਫ ਜਾਂ ਜਿਹੜਾ ਬੰਦਾ ਨਸ਼ਾ ਕਰਦਾ ਹੈ, ਉਸ ਦੀ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਹੈ, ਤਾਂ ਪੰਜਾਬ ਪੁਲਿਸ ਦਾ ਇੱਕ WhatsApp chatbot ਬਣਿਆ ਹੋਇਆ ਹੈ, ਉਸ ਦੇ ਉੱਪਰ ਦੇ ਸਕਦਾ ਹੈ, ਜਿਸ ਦਾ ਨੰਬਰ ਹੈਗਾ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਜੇ ਜੋ ਵੀ ਵਿਅਕਤੀ ਇਸ ਦੇ ਉੱਪਰ ਆਪਣੀ ਇਨਫੋਰਮੇਸ਼ਨ ਦੇਗਾ, ਉਸ ਦਾ ਨਾਮ ਤੇ ਪਤਾ ਗੁਪਤ ਰੱਖਿਆ ਜਾਂਦਾ ਹੈ।
ਤੇ ਅੱਜ ਕੋਈ ਰਿਕਵਰੀ ਵਗੈਰਾ ਹੋਈ ਸਰ, ਜਿਹੜਾ ਡਿਸਟ੍ਰਿਕਟ ਦੇ ਵਿੱਚ ਤੁਹਾਡਾ ਆਪਰੇਸ਼ਨ ਚੱਲਿਆ ਉਹਦੇ ਤਹਿਤ?
ਜਿਹੜੀ ਵੀ ਰਿਕਵਰੀ ਵਗੈਰਾ ਕੋਈ ਵੀ ਹੋਏਗੀ, ਉਸ ਦੀ ਇਨਫੋਰਮੇਸ਼ਨ ਤੁਹਾਡੇ ਨਾਲ ਵੱਖਰੇ ਤੌਰ ਤੇ ਸਾਂਝੀ ਕਰਤੀ ਜਾਏਗੀ। ਸ਼ਾਮ ਤੱਕ ਤੁਹਾਡੇ ਨਾਲ ਉਹ ਪ੍ਰੈਸ ਬਰੀਫ ਦੇ ਥਰੂ ਸਾਂਝੀ ਕਰਤੀ ਜਾਏਗੀ।
ਐਸਪੀ ਅਰਵਿੰਦ ਕੁਮਾਰ ਮੀਨਾ ਨੇ ਕਿਹਾ ਕਿ ਅੱਜ ਕਾਸੋ ਆਪਰੇਸ਼ਨ ਦੇ ਤਹਿਤ ਵੱਡੇ ਪੱਧਰ ਤੇ ਜਿਹੜਾ ਕਿ ਜ਼ਿਲ੍ਹਾ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਜਿਹੜੀ ਸਰਚ ਅਭਿਆਨ ਤੇ ਚੈਕਿੰਗ ਕੀਤੀ ਗਈ, ਨਾਕੇਬੰਦੀ ਕੀਤੀ ਗਈ। ਇਸ ਦੌਰਾਨ ਜਿਹੜੇ ਕਿ ਦਸ ਡੀਐਸਪੀ, ਤਿੰਨ ਐਸਪੀ ਤੇ ਵੱਖ-ਵੱਖ ਥਾਣਿਆਂ ਦੇ ਜਿਹੜੇ ਐਸਐਚਓ ਇਹਨਾਂ ਆਪਰੇਸ਼ਨ ਦੇ ਵਿੱਚ ਸ਼ਾਮਲ ਰਹੇ। ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਨੂੰ ਨਹੀਂ ਬਖਸ਼ਿਆ ਜਾਵੇਗਾ ਅਤੇ ਲਗਾਤਾਰ ਇਹ ਜਿਹੜੀ ਚੈਕਿੰਗ ਹੈ ਇਸ ਅਭਿਆਨ ਦੇ ਦੌਰਾਨ ਕੀਤੀ ਜਾਵੇਗੀ। Rupnagar ਤੋਂ Dainik ਸਵੇਰਾ ਮਨਜੀਤ ਸਿੰਘ ਦੀ ਖਾਸ। ਸਤਿ ਸ਼੍ਰੀ ਅਕਾਲ, Dainik ਸਵੇਰਾ ਦੇਖ ਰਹੇ ਸਾਡੇ ਦਰਸ਼ਕਾਂ, ਮੈਂ ਮਨਜੀਤ ਸਿੰਘ। ਅੱਜ Rupnagar ਜ਼ਿਲ੍ਹਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਤਹਿਤ ਨਸ਼ੇ ਵਾਲੇ ਹੌਟਸਪੌਟ ਥਾਵਾਂ ਦੇ ਉੱਤੇ ਜਿਹੜਾ ਕਿ ਜਾ ਕੇ ਚੈਕਿੰਗ ਕੀਤੀ ਗਈ। ਇਸ ਦੌਰਾਨ ਜਿਹੜਾ ਕਿ Rupnagar ਦੇ ਐਸਪੀ ਅਰਵਿੰਦ ਕੁਮਾਰ ਮੀਨਾ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ ਅਰਵਿੰਦ ਕੁਮਾਰ ਮੀਨਾ।
ਅੱਜ ਅਸੀਂ ਰੋਪੜ ਜ਼ਿਲ੍ਹੇ 'ਚ ਜਿੰਨੇ ਵੀ ਡਰੱਗ ਹੌਟ ਸਪੌਟ ਹੈ ਤੇ ਸੰਵੇਦਨਸ਼ੀਲ ਖੇਤਰ ਹੈਗੇ, ਉੱਥੇ ਅੱਜ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਅਸੀਂ ਦਸ ਡੀਐਸਪੀ ਤੇ ਤਿੰਨ ਐਸਪੀ ਤੇ ਸਭੀ ਐਸਐਚਓ ਸਾਹਿਬਾਨ ਤੇ ਨਾਲ ਹੀ ਅਰਾਊਂਡ ਦੋ ਸੌ ਪੁਲਿਸ ਪਰਸਨਲ ਇਸ ਕਾਸੋ ਆਪਰੇਸ਼ਨ ਵਿੱਚ ਸ਼ਾਮਿਲ ਹੈਗੇ। ਇਸ ਦੇ ਵਿੱਚ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਕਰ ਰਹੇ ਹੈਗੇ। ਉੱਥੇ ਜਿੰਨੇ ਵੀ ਸ਼ੱਕੀ ਵਿਅਕਤੀ ਤੇ ਵਹੀਕਲ ਹੈ, ਉਹਨਾਂ ਨੂੰ ਚੈੱਕ ਕਰ ਰਹੇ ਹੈਗੇ। ਇਸ ਦੇ ਤਹਿਤ ਅਸੀਂ ਆਪਣਾ ਜਿਹੜਾ ਪੰਜਾਬ ਪੁਲਿਸ ਦਾ ਪਾਇਸ ਐਪ ਹੈਗਾ, ਉਸ ਦੀ ਹੈਲਪ ਦੇ ਨਾਲ ਤੇ ਖੋਜ ਐਪ ਹੈਗਾ ਤੇ ਈ ਵਾਹਨ ਐਪ ਹੈ, ਉਸ ਦੀ ਸਹਾਇਤਾ ਦੇ ਨਾਲ ਜਿੰਨੇ ਵੀ ਸ਼ੱਕੀ ਵਿਅਕਤੀ ਜਾਂ ਵਹੀਕਲ ਮਿਲਦੇ ਆ, ਉਹਨਾਂ ਨੂੰ ਚੈੱਕ ਕਰ ਰਹੇ ਹੈਗੇ ਤੇ ਵਹੀਕਲ ਅਗਰ ਜਿਸ ਦੇ ਪਾਸ ਕੋਈ ਆਪਣੇ ਕਾਗਜ਼ ਵਗੈਰਾ ਨਹੀਂ ਹੈਗੇ ਤਾਂ ਉਹਨਾਂ ਨੂੰ ਇੰਪਾਊਂਡ ਵੀ ਕਰ ਰਹੇ ਹੈਗੇ।
ਇਸ ਤੋਂ ਇਲਾਵਾ ਜਿੰਨੇ ਵੀ ਮਾੜੇ ਅਨਸਰ ਹੈਗੇ, ਉਹਨਾਂ ਨੂੰ ਉਹਨਾਂ ਨੂੰ ਵੀ ਵੈਰੀਫਾਈ ਕਰ ਰਹੇ ਹਾਂ ਕਿ ਹੁਣ ਉਹ ਅੱਜ ਕੱਲ੍ਹ ਕੀ ਕਰ ਰਹੇ ਹੈਗੇ। ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ, ਜੇਕਰ ਕੋਈ ਵਿਅਕਤੀ ਨਸ਼ਾ ਤਸਕਰਾਂ ਦੇ ਖਿਲਾਫ ਜਾਂ ਜਿਹੜਾ ਬੰਦਾ ਨਸ਼ਾ ਕਰਦਾ ਹੈ ਉਸ ਦੀ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਹੈ, ਤਾਂ ਉਹ ਪੰਜਾਬ ਪੁਲਿਸ ਦਾ ਇੱਕ WhatsApp chatbot ਬਣਿਆ ਹੋਇਆ ਹੈ, ਉਸ ਦੇ ਉੱਪਰ ਦੇ ਸਕਦਾ ਹੈ, ਜਿਸ ਦਾ ਨੰਬਰ ਹੈਗਾ nine seven seven nine one double zero two double zero। ਜੇ ਜੋ ਵੀ ਵਿਅਕਤੀ ਇਸ ਦੇ ਉੱਪਰ ਆਪਣੀ ਇਨਫੋਰਮੇਸ਼ਨ ਦੇਗਾ, ਉਸ ਦਾ ਨਾਮ ਤੇ ਪਤਾ ਗੁਪਤ ਰੱਖਿਆ ਜਾਂਦਾ ਹੈ।
ਤੇ ਅੱਜ ਕੋਈ ਰਿਕਵਰੀ ਵਗੈਰਾ ਹੋਈ ਸਰ, ਜਿਹੜਾ ਡਿਸਟ੍ਰਿਕਟ ਦੇ ਵਿੱਚ ਤੁਹਾਡਾ ਆਪਰੇਸ਼ਨ ਚੱਲਿਆ ਉਹਦੇ ਤਹਿਤ?
ਜਿਹੜੀ ਵੀ ਰਿਕਵਰੀ ਵਗੈਰਾ ਕੋਈ ਵੀ ਹੋਏਗੀ, ਉਸ ਦੀ ਇਨਫੋਰਮੇਸ਼ਨ ਤੁਹਾਡੇ ਨਾਲ ਅ, ਵੱਖਰੇ ਤੌਰ ਤੇ ਸਾਂਝੀ ਕਰਤੀ ਜਾਏਗੀ। ਸ਼ਾਮ ਤੱਕ ਤੁਹਾਡੇ ਨਾਲ ਉਹ ਪ੍ਰੈਸ ਬਰੀਫ ਦੇ ਥਰੂ ਸਾਂਝੀ ਕਰਤੀ ਜਾਏਗੀ।
ਐਸਪੀ ਅਰਵਿੰਦ ਕੁਮਾਰ ਮੀਨਾ ਨੇ ਕਿਹਾ ਕਿ ਅੱਜ ਕਾਸੋ ਆਪਰੇਸ਼ਨ ਦੇ ਤਹਿਤ ਵੱਡੇ ਪੱਧਰ ਤੇ ਜਿਹੜਾ ਕਿ ਜ਼ਿਲ੍ਹਾ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਜਿਹੜੀ ਸਰਚ ਅਭਿਆਨ ਤੇ ਚੈਕਿੰਗ ਕੀਤੀ ਗਈ, ਨਾਕੇਬੰਦੀ ਕੀਤੀ ਗਈ। ਇਸ ਦੌਰਾਨ ਜਿਹੜੇ ਕਿ ਦਸ ਡੀਐਸਪੀ, ਤਿੰਨ ਐਸਪੀ ਤੇ ਵੱਖ-ਵੱਖ ਥਾਣਿਆਂ ਦੇ ਜਿਹੜੇ ਐਸਐਚਓ ਇਹਨਾਂ ਆਪਰੇਸ਼ਨ ਦੇ ਵਿੱਚ ਸ਼ਾਮਲ ਰਹੇ। ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਨੂੰ ਨਹੀਂ ਬਖਸ਼ਿਆ ਜਾਵੇਗਾ ਅਤੇ ਲਗਾਤਾਰ ਇਹ ਜਿਹੜੀ ਚੈਕਿੰਗ ਹੈ ਇਸ ਅਭਿਆਨ ਦੇ ਦੌਰਾਨ ਕੀਤੀ ਜਾਵੇਗੀ। Rupnagar ਤੋਂ ਦੈਨਿਕ ਸਵੇਰਾ, ਮਨਜੀਤ ਸਿੰਘ ਦੀ ਖਾਸ। ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਦੇਖ ਰਹੇ ਸਾਡੇ ਦਰਸ਼ਕਾਂ, ਮੈਂ ਮਨਜੀਤ ਸਿੰਘ। ਅੱਜ Rupnagar ਜ਼ਿਲ੍ਹਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਤਹਿਤ ਨਸ਼ੇ ਵਾਲੇ ਹੌਟਸਪੌਟ ਥਾਵਾਂ ਦੇ ਉੱਤੇ ਜਿਹੜਾ ਕਿ ਜਾ ਕੇ ਚੈਕਿੰਗ ਕੀਤੀ ਗਈ। ਇਸ ਦੌਰਾਨ ਜਿਹੜਾ ਕਿ Rupnagar ਦੇ ਐਸਪੀ ਅਰਵਿੰਦ ਕੁਮਾਰ ਮੀਨਾ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ ਅਰਵਿੰਦ ਕੁਮਾਰ ਮੀਨਾ।
ਅ, ਅੱਜ ਅਸੀਂ ਰੋਪੜ ਜ਼ਿਲ੍ਹੇ 'ਚ ਜਿੰਨੇ ਵੀ ਡਰੱਗ ਹੌਟ ਸਪੌਟ ਹੈ ਤੇ ਸੰਵੇਦਨਸ਼ੀਲ ਖੇਤਰ ਹੈਗੇ, ਉੱਥੇ ਅੱਜ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਅਸੀਂ ਦਸ ਡੀਐਸਪੀ ਤੇ ਤਿੰਨ ਐਸਪੀ ਤੇ ਸਭੀ ਐਸਐਚਓ ਸਾਹਿਬਾਨ ਤੇ ਨਾਲ ਹੀ ਅਰਾਊਂਡ ਦੋ ਸੌ ਪੁਲਿਸ ਪਰਸਨਲਸ ਇਸ ਕਾਸੋ ਆਪਰੇਸ਼ਨ ਵਿੱਚ ਸ਼ਾਮਿਲ ਹੈਗੇ। ਇਸ ਦੇ ਵਿੱਚ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਕਰ ਰਹੇ ਹੈਗੇ। ਉੱਥੇ ਜਿੰਨੇ ਵੀ ਸ਼ੱਕੀ ਵਿਅਕਤੀ ਤੇ ਵਹੀਕਲ ਹੈ, ਉਹਨਾਂ ਨੂੰ ਚੈੱਕ ਕਰ ਰਹੇ ਹੈਗੇ। ਇਸ ਦੇ ਤਹਿਤ ਅਸੀਂ ਆਪਣਾ ਜਿਹੜਾ ਪੰਜਾਬ ਪੁਲਿਸ ਦਾ ਪਾਇਸ ਐਪ ਹੈਗਾ, ਉਸ ਦੀ ਹੈਲਪ ਦੇ ਨਾਲ ਤੇ ਖੋਜ ਐਪ ਹੈਗਾ ਤੇ ਈ ਵਾਹਨ ਐਪ ਹੈ, ਉਸ ਦੀ ਸਹਾਇਤਾ ਦੇ ਨਾਲ ਜਿੰਨੇ ਵੀ ਸ਼ੱਕੀ ਵਿ- ਵਿਅਕਤੀ ਜਾਂ ਵਹੀਕਲ ਮਿਲਦੇ ਆ, ਉਹਨਾਂ ਨੂੰ ਚੈੱਕ ਕਰ ਰਹੇ ਹੈਗੇ ਤੇ ਵਹੀਕਲ ਅਗਰ ਜਿਸ ਜਿਸ ਦੇ ਪਾਸ ਕੋਈ ਆਪਣੇ ਕਾਗਜ਼ ਵਗੈਰਾ ਨਹੀਂ ਹੈਗੇ, ਤਾਂ ਉਹਨਾਂ ਨੂੰ ਇੰਪਾਊਂਡ ਵੀ ਕਰ ਰਹੇ ਹੈਗੇ। ਇਸ ਤੋਂ ਇਲਾਵਾ ਜਿੰਨੇ ਵੀ ਮਾੜੇ ਅਨਸਰ ਹੈਗੇ, ਉਹਨਾਂ ਨੂੰ ਉਹਨਾਂ ਨੂੰ ਵੀ ਵੈਰੀਫਾਈ ਕਰ ਰਹੇ ਕਿ ਹੁਣ ਉਹ ਅੱਜ ਕੱਲ੍ਹ ਕੀ ਕਰ ਰਹੇ ਹੈਗੇ। ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ, ਜੇਕਰ ਕੋਈ ਵਿਅਕਤੀ ਨਸ਼ਾ ਤਸਕਰਾਂ ਦੇ ਖਿਲਾਫ ਜਾਂ ਜਿਹੜਾ ਬੰਦਾ ਨਸ਼ਾ ਕਰਦਾ ਹੈ ਉਸ ਦੀ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਹੈ, ਤਾਂ ਉਹ ਪੰਜਾਬ ਪੁਲਿਸ ਦਾ ਇੱਕ WhatsApp chatbot ਬਣਿਆ ਹੋਇਆ ਹੈ, ਉਸ ਦੇ ਉੱਪਰ ਦੇ ਸਕਦਾ ਹੈ, ਜਿਸ ਦਾ ਨੰਬਰ ਹੈਗਾ nine seven seven nine one double zero two double zero। ਜੇ ਜੋ ਵੀ ਵਿਅਕਤੀ ਇਸ ਦੇ ਉੱਪਰ ਆਪਣੀ ਇਨਫੋਰਮੇਸ਼ਨ ਦੇਗਾ, ਉਸ ਦਾ ਨਾਮ ਤੇ ਪਤਾ ਗੁਪਤ ਰੱਖਿਆ ਜਾਂਦਾ ਹੈ।
ਤੇ ਅੱਜ ਕੋਈ ਰਿਕਵਰੀ ਵਗੈਰਾ ਹੋਈ ਸਰ, ਜਿਹੜਾ ਡਿਸਟ੍ਰਿਕਟ ਦੇ ਵਿੱਚ ਤੁਹਾਡਾ ਆਪਰੇਸ਼ਨ ਚੱਲਿਆ
ਜਿਹੜੀ ਵੀ ਰਿਕਵਰੀ ਵਗੈਰਾ ਕੋਈ ਵੀ ਹੋਏਗੀ, ਉਸ ਦੀ ਇਨਫੋਰਮੇਸ਼ਨ ਤੁਹਾਡੇ ਨਾਲ ਅ, ਵੱਖਰੇ ਤੌਰ ਤੇ ਸਾਂਝੀ ਕਰਤੀ ਜਾਏਗੀ। ਸ਼ਾਮ ਤੱਕ ਤੁਹਾਡੇ ਨਾਲ ਉਹ ਪ੍ਰੈਸ ਬਰੀਫ ਦੇ ਥਰੂ ਸਾਂਝੀ ਕਰਤੀ ਜਾਏਗੀ।
ਐਸਪੀ ਅਰਵਿੰਦ ਕੁਮਾਰ ਮੀਨਾ ਨੇ ਕਿਹਾ ਕਿ ਅੱਜ ਕਾਸੋ ਆਪਰੇਸ਼ਨ ਦੇ ਤਹਿਤ ਵੱਡੇ ਪੱਧਰ ਤੇ ਜਿਹੜਾ ਕਿ ਜ਼ਿਲ੍ਹਾ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਜਿਹੜੀ ਸਰਚ ਅਭਿਆਨ ਤੇ ਚੈਕਿੰਗ ਕੀਤੀ ਗਈ, ਨਾਕੇਬੰਦੀ ਕੀਤੀ ਗਈ। ਇਸ ਦੌਰਾਨ ਜਿਹੜੇ ਕਿ ਦਸ ਡੀਐਸਪੀ, ਤਿੰਨ ਐਸਪੀ ਤੇ ਵੱਖ-ਵੱਖ ਥਾਣਿਆਂ ਦੇ ਜਿਹੜੇ ਐਸਐਚਓ ਇਹਨਾਂ ਆਪਰੇਸ਼ਨ ਦੇ ਵਿੱਚ ਸ਼ਾਮਲ ਰਹੇ। ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਨੂੰ ਨਹੀਂ ਬਖਸ਼ਿਆ ਜਾਵੇਗਾ ਅਤੇ ਲਗਾਤਾਰ ਇਹ ਜਿਹੜੀ ਚੈਕਿੰਗ ਹੈ ਇਸ ਅਭਿਆਨ ਦੇ ਦੌਰਾਨ ਕੀਤੀ ਜਾਵੇਗੀ। Rupnagar ਤੋਂ Dainik ਸਵੇਰਾ ਮਨਜੀਤ ਸਿੰਘ ਦੀ ਖਾਸ।